ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਜਿਹੜਾ ਉਹ ਮੌਜੂਦ ਹੁੰਦਾ ਹੈ, ਕੋਈ ਨਾ ਕੋਈ ਬਿਮਾਰੀ ਜਿਹੜੀ ਹੈ ਲੱਗੀ ਹੁੰਦੀ ਹੈ। ਉੱਥੇ ਹੀ ਮੈਡੀਕਲ ਖਰਚਿਆਂ ਦੀ ਗੱਲ ਕਰੀਏ ਤਾਂ ਇੰਨੇ ਜ਼ਿਆਦਾ ਵੱਧ ਨੇ ਕਿ ਬਹੁਤੇ ਪਰਿਵਾਰ ਜਿਹੜੇ ਨੇ ਅਫੋਰਡ ਵੀ ਨਹੀਂ ਕਰ ਸਕਦੇ। ਉੱਥੇ ਹੀ ਕੁਝ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਨੇ ਜਿਹੜੀਆਂ ਮੈਡੀਕਲ ਸਹੂਲਤਾਂ ਦਿੰਦੀਆਂ ਨੇ ਲੋਕਾਂ ਨੂੰ, ਤੇ ਉਸੇ ਦੇ ਵਿੱਚ ਹੀ ਅੱਜ ਇੱਕ ਸੰਸਥਾ ਵੱਲ ਤੁਹਾਨੂੰ ਲੈ ਕੇ ਆਏ ਹਾਂ, ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਹੈ ਮੈਡੀਕਲ ਟੈਸਟ। ਸਰ, ਤੁਸੀਂ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਲੈਬੋਰੇਟਰੀ ਦੇ ਵਿੱਚ ਆਏ ਹੋ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਰੇਟਾਂ ਦਾ?
ਸਰ, ਰੇਟ ਦਾ ਸੋ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਾਉਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ ਪੰਦਰਾਂ ਸੌ ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ ਅੱਠ ਸੌ ਰੁਪਏ 'ਚ ਮਿਲ ਗਈ। ਬਸ ਫਰਕ ਤੁਸੀਂ ਆਪ ਦੇਖ ਲਓ ਸਰ ਕਿੰਨਾ।
ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਕਿਉਂਕਿ ਰੇਟ ਦਾ ਬਹੁਤ ਫਰਕ ਹੈ ਔਰ ਟੈਸਟ ਠੀਕ ਨੇ।
ਅਸੀਂ ਵੇਖ ਕੇ ਨਾ ਪਹਿਲਾਂ ਬਚਿੱਤਰ ਨਗਰ ਅਸੀਂ ਵੇਖ ਕੇ ਆਏ ਹਾਂ ਅਤੇ ਸਾਨੂੰ ਉੱਥੇ ਬਹੁਤ ਵਧੀਆ ਲੱਗਾ ਵੀ ਇਹ ਬੜੇ ਸਰਬੱਤ ਦੇ ਭਲੇ ਵਾਸਤੇ ਨਾ ਬਹੁਤ ਹੀ ਸਸਤੇ ਰੇਟਾਂ 'ਤੇ ਕਰਦੇ ਆ।
ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਜਿਹੜਾ ਉਹ ਮੌਜੂਦ ਹੁੰਦਾ ਹੈ, ਕੋਈ ਨਾ ਕੋਈ ਬਿਮਾਰੀ ਜਿਹੜੀ ਹੈ ਲੱਗੀ ਹੁੰਦੀ ਹੈ। ਉੱਥੇ ਹੀ ਮੈਡੀਕਲ ਖਰਚਿਆਂ ਦੀ ਗੱਲ ਕਰੀਏ ਤਾਂ ਇੰਨੇ ਜ਼ਿਆਦਾ ਵੱਧ ਨੇ ਕਿ ਬਹੁਤੇ ਪਰਿਵਾਰ ਜਿਹੜੇ ਨੇ ਅਫੋਰਡ ਵੀ ਨਹੀਂ ਕਰ ਸਕਦੇ। ਉੱਥੇ ਹੀ ਕੁਝ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਨੇ ਜਿਹੜੀਆਂ ਮੈਡੀਕਲ ਸਹੂਲਤਾਂ ਦਿੰਦੀਆਂ ਨੇ ਲੋਕਾਂ ਨੂੰ, ਤੇ ਉਸੇ ਦੇ ਵਿੱਚ ਹੀ ਅੱਜ ਇੱਕ ਸੰਸਥਾ ਵੱਲ ਤੁਹਾਨੂੰ ਲੈ ਕੇ ਆਏ ਹਾਂ, ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਹੈ ਮੈਡੀਕਲ ਟੈਸਟ ਉਹ ਕੀਤੇ ਜਾਂਦੇ ਨੇ ਲੋਕਾਂ ਦੇ। ਬਹੁਤ ਹੀ ਵਧੀਆ ਸਸਤੇ ਰੇਟਾਂ ਦੇ ਵਿੱਚ ਮੈਡੀਕਲ ਟੈਸਟ ਕੀਤੇ ਜਾਂਦੇ ਨੇ, ਜਿੱਥੇ ਪਚੱਤਰ ਪਰਸੈਂਟ ਤੱਕ ਤੁਹਾਨੂੰ ਛੂਟ ਮਿਲਦੀ ਹੈ। ਜਿਹੜੇ ਬਾਹਰ ਟੈਸਟ ਜਿਹੜੇ ਨੇ ਹੁੰਦੇ ਨੇ ਉਹ ਇੰਨੇ ਮਹਿੰਗੇ ਰੇਟਾਂ ਦੇ ਵਿੱਚ ਹੁੰਦੇ ਨੇ, ਤੇ ਇੱਥੇ ਸਿਰਫ ਪਚੱਤਰ ਪਰਸੈਂਟ ਘਟਾ ਕੇ ਸਿਰਫ ਪੱਚੀ ਪਰਸੈਂਟ ਜਿਹੜਾ ਪ੍ਰਾਈਸ ਹੈ ਉਹ ਲਿੱਤਾ ਜਾਂਦਾ ਉਹਨਾਂ ਤੋਂ। ਤੁਹਾਨੂੰ ਅੱਜ ਮਿਲਵਾਉਣੇ ਆ, ਗੱਲਬਾਤ ਕਰਦੇ ਆ ਤੇ ਕੁਝ ਪੇਸ਼ੈਂਟਸ ਨਾਲ ਵੀ ਮਿਲਵਾਵਾਂਗੇ ਕਿ ਕਿੰਨੀ ਕੁ ਫੈਸਿਲਿਟੀ ਜਿਹੜੀ ਇੱਥੇ ਮਿਲਦੀ ਹੈ। ਇਹ ਸਿਰਫ ਇੱਕ ਸ਼ਹਿਰ ਦੇ ਵਿੱਚ ਹੀ ਨਹੀਂ, ਇਹਨਾਂ ਦੇ total near about ninety centres, ਨੱਬੇ ਸੈਂਟਰ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਨੇ। ਫਾਊਂਡੇਸ਼ਨ ਕਿਹਦੇ ਵੱਲੋਂ ਚਲਾਈ ਗਈ, ਕਿੱਦਾਂ ਕੰਮ ਕਰਦੀ ਹੈ, ਤੁਹਾਨੂੰ ਸਾਰਾ ਪ੍ਰੋਸੀਜਰ ਜਿਹੜਾ ਹੈ ਉਹ ਜਾਣੂ ਕਰਵਾਵਾਂਗੇ, ਤੇ ਆਓ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਲੈਬੋਰੇਟਰੀ ਦੇ ਵਿੱਚ ਆਏ ਹੋ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਰੇਟਾਂ ਦਾ?
ਸਰ, ਰੇਟ ਦਾ ਸੋ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਾਉਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ ਪੰਦਰਾਂ ਸੌ ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ ਅੱਠ ਸੌ ਰੁਪਏ 'ਚ ਮਿਲ ਗਈ। ਬਸ ਫਰਕ ਤੁਸੀਂ ਆਪ ਦੇਖ ਲਓ ਸਰ ਕਿੰਨਾ।
ਲੱਗਦਾ ਕਿ ਇਦਾਂ ਦੇ ਹੋਰ ਫਾਊਂਡੇਸ਼ਨਸ, ਇਦਾਂ ਦੇ ਹੋਰ ਸੰਸਥਾਵਾਂ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਤਾਂ ਹੁੰਦਾ ਹੀ ਹੈ।
ਬਿਲਕੁਲ ਜੀ, ਬਹੁਤ ਲੋੜ ਆ ਜੀ। ਦੇਖੋ, ਹਰ ਬੰਦਾ ਚਾਹੁੰਦਾ ਕੋਈ ਚਾਰ ਪੈਸੇ ਬਚਣ ਔਰ ਰਿਪੋਰਟ ਵੀ ਠੀਕ ਆਵੇ। ਇਸ ਲਈ ਐਸੀ NGO ਦੀ ਬਹੁਤ ਜ਼ਿਆਦਾ ਲੋੜ ਹੈ ਔਰ ਸਾਨੂੰ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਉੱਥੇ ਜਾ ਕੇ ਹੀ ਆਪਣੇ ਟੈਸਟ ਕਰਵਾਉਣੇ ਚਾਹੀਦੇ ਆ।
ਅ, ਇੱਥੇ ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਰੇਟ ਦਾ ਫਰਕ ਹੈਗਾ, ਹੋਰ ਵੀ ਕੋਈ ਤੁਸੀਂ ਟੈਸਟ ਕਰਵਾਏ ਨੇ ਕਿ ਜਾਂ ਫਰਕ ਲੱਗਿਆ ਤੁਹਾਨੂੰ?
ਨਹੀਂ, ਫਿਲਹਾਲ ਤਾਂ ਜੀ ਪੂਰਾ ਕੰਪਲੀਟ ਬੋਡੀ ਟੈਸਟ ਕਰਵਾਇਆ। ਜੇ ਅੱਗੇ ਨੈਕਸਟ ਲੋੜ ਪੈ ਗਈ, ਜ਼ਰੂਰ ਆਪਾਂ ਇੱਥੇ ਹੀ ਆਵਾਂਗੇ ਜੀ।
ਤਾਂ ਹੋਰ ਜਿਹੜੇ ਲੋਕ, ਜਿਹੜੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਵੱਧ ਚੜ੍ਹ ਕੇ ਇੱਥੇ ਆਓ ਤੇ ਆਪਣੇ ਟੈਸਟ ਕਰਵਾਓ ਤੇ ਆਪਣੇ ਪੈਸੇ ਦੀ ਬਚਤ ਕਰੋ, ਕਿਉਂਕਿ ਬਾਹਰ ਜਗ੍ਹਾ ਸਭ ਜਗ੍ਹਾ ਜਾਓ, ਠੱਗੀ ਠੋਰੀ ਚੱਲ ਰਹੀ ਹੈ ਇਸ ਟਾਈਮ, ਕਿਉਂਕਿ ਡਾਕਟਰਾਂ ਨੇ ਆਪਸ ਦੇ ਵਿੱਚ ਉਹਨਾਂ ਦਾ ਵਿੱਚ ਹੁੰਦੇ ਨੇ ਹਿੱਸੇ ਰੱਖੇ ਹੁੰਦੇ ਨੇ। ਹੁਣ ਜੇ ਮੈਂ ਨਾਂ ਫਿਰ ਨਹੀਂ ਲੈਣਾ ਚਾਹੁੰਦਾ, ਮੈਂ ਸਿਵਲ ਲਾਈਨ ਗਿਆ ਸੀਗਾ, ਕੋਕਾ ਡਾਇਗਨਿਸ ਨਾਂ ਲੈ ਵੀ ਦਿੰਦੇ ਆ। ਹੁਣ ਉੱਥੇ ਲਾ ਲਓ ਜਾਂ ਹੋਰ ਜਾਂ ਵੀ ਡਾਕਟਰ ਜਦੋਂ ਰੈਕਮੈਂਡ ਕਰਦੇ ਵੀ ਇੱਥੇ ਜਾਓ, ਉਹ ਇੱਕੋ ਚੀਜ਼ ਉਹੀ ਪੰਜ ਸੌ ਦੀ ਬਾਹਰ ਹੁੰਦੀ ਆ, ਪਰ ਉੱਥੇ ਜਾ ਕੇ ਪਚਵੰਜਾ ਸੌ 'ਚ ਹੋ ਜਾਂਦੀ ਆ। ਫਰਕ ਤੁਸੀਂ ਆਪ ਦੇਖ ਸਕਦੇ ਹੋ। ਉਹ ਚੀਜ਼ ਆਪਾਂ ਇੱਥੇ ਕਿਉਂ ਨਾ ਕਰਵਾਈਏ? ਟੈਸਟ ਤਾਂ ਉਹੀ ਨੇ।
ਇਸ ਕਰਕੇ ਰეკਮੈਂਡ ਕਰਦਾ ਕਿ ਇੱਥੇ ਆਉਣਾ ਚਾਹੀਦਾ ਬੰਦੇ ਨੂੰ।
ਤਾਂ ਲਾਈਫ ਕੇਅਰ ਫਾਊਂਡੇਸ਼ਨ ਤੇ ਅਸੀਂ ਅੱਜ ਪਹੁੰਚੇ ਹਾਂ ਲੈਬੋਰੇਟਰੀ, ਜਿੱਥੇ ਕਿ ਚੈਰੀਟੇਬਲ ਰੇਟਸ ਤੇ ਕਰੀਬ ਮਾਰਕੀਟ ਤੋਂ ਪਚੱਤਰ ਪਰਸੈਂਟ ਘੱਟ ਰੇਟ ਤੇ ਜਿਹੜਾ ਹੈ ਇੱਥੇ ਟੈਸਟ ਹੁੰਦੇ ਨੇ, ਤੇ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਸਾਰਾ ਪ੍ਰੋਸੀਜਰ ਜਿਹੜਾ ਉਹ ਚੱਲਦਾ ਹੈ ਜੀ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਰੀਤ ਸਿੰਘ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਆ?
ਮੈਨੂੰ ਸਰ ਇੱਥੇ ਪਿਛਲੇ ਇੱਕ ਸਾਲ ਤੋਂ ਮੈਂ ਇੱਥੇ ਜੁਆਇਨ ਕੀਤਾ ਹੋਇਆ ਵਾ ਅਤੇ ਇੱਥੇ ਸੇਵਾ ਚੱਲ ਰਹੀਆਂ ਨੇ ਲਗਾਤਾਰ। ਅਤੇ ਇਹ ਸਾਰਾ ਸਿਸਟਮ ਸਰ ਡੇਰਾਬੱਸੀ ਮੋਹਾਲੀ ਤੋਂ ਚੱਲਦਾ ਸਾਰਾ। ਜਿਵੇਂ ਸਾਡੇ ਅਲੱਗ-ਅਲੱਗ ਗੁਰੂ ਗੁਰੂ ਘਰਾਂ ਦੇ ਵਿੱਚ ਹੀ ਸਾਡੀਆਂ ਲੈਬਸ ਨੇ, ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਓਪਨ ਰਹਿੰਦੀਆਂ ਨੇ। ਇਹ ਸਵੇਰੇ ਸੱਤ ਵਜੇ ਓਪਨ ਹੋ ਜਾਂਦੀ ਹੈ, ਬਾਰਾਂ ਵਜੇ ਕਲੋਜ਼ ਹੋ ਜਾਂਦੀ ਹੈ। ਉਹਦੇ ਵਿੱਚ ਜਿਵੇਂ ਫਾਸਟਿੰਗ ਮਰੀਜ਼ ਜ਼ਿਆਦਾਤਰ ਲੋਕਾਂ ਨੇ ਖਾਲੀ ਪੇਟ ਕਰਾਉਣੇ ਹੁੰਦੇ ਆ, ਤਾਂ ਉਹ ਲੋਕ ਖਾਲੀ ਪੇਟ ਆ ਕੇ ਆਪਣਾ ਸੈਂਪਲ ਦੇ ਕੇ ਜਾਂਦੇ ਆ। ਸਾਡੇ ਰੇਟ ਬਾਹਰ ਨਾਲੋਂ ਬਹੁਤ ਹੀ ਘੱਟ ਨੇ। ਜਿਵੇਂ ਵਿਟਾਮਿਨ ਡੀ ਦਾ ਟੈਸਟ ਆ, ਬਾਹਰ ਇਹ ਹੱਡੀਆਂ ਵਾਸਤੇ ਆ ਜਾਂਦਾ, ਬਾਹਰ ਤੁਸੀਂ ਪਤਾ ਕਰੋਗੇ ਇੱਕ ਹਜ਼ਾਰ ਰੁਪਏ ਦਾ ਟੈਸਟ ਆ, ਇੱਥੇ ਸਿਰਫ ਆਪਣੇ ਦੋ ਸੌ ਸੱਤਰ ਰੁਪਏ ਦੇ ਵਿੱਚ ਅਸੀਂ ਕਰਦੇ ਹਾਂ।
ਠੀਕ ਹੈ।
ਹੈਲਥ ਪੈਕੇਜ ਨੇ, ਅਲੱਗ-ਅਲੱਗ ਹੈਲਥ ਪੈਕੇਜ ਆ ਜਾਂਦੇ ਆ, ਕੋਈ ਪੰਜ ਸੌ ਦਾ, ਸੱਤ ਸੌ ਦਾ, ਸਾਢੇ ਨੌ ਸੌ, ਅਤੇ ਹੁਣ ਇੱਕ ਮਾਸਟਰ ਹੈਲਥ ਪੈਕੇਜ ਅਸੀਂ ਕੱਢਿਆ ਵਾ ਪੰਦਰਾਂ ਸੌ ਦੇ ਵਿੱਚ। ਉਹਦੇ ਵਿੱਚ ਜਿਵੇਂ ਕਿ ਆਪਣਾ ਗਠੀਏ ਦੇ ਵਾਸਤੇ ਆ ਜਾਂਦੇ ਆ, ਹਾ ਕਾਰਡੀਅਕ ਵਾਸਤੇ ਆ ਜਾਂਦਾ H S C R P, ਜੋ ਕਿ ਬਾਹਰ ਬੜਾ ਕੋਸਟਲੀ ਹੈ, ਅਤੇ ਆਪਣਾ ਨਾਲ vitamin D, vitamin B, iron profile ਆ ਜਾਂਦਾ ਵਾ, ਇੱਦਾਂ ਕਿਡਨੀ ਦੇ ਟੈਸਟ ਆ ਜਾਂਦੇ ਆ। ਉਹੀ ਟੈਸਟ ਜਿਹੜਾ ਪੰਦਰਾਂ ਸੌ ਦਾ ਪੈਕੇਜ ਅਸੀਂ ਇੱਥੇ ਬਣਾਇਆ ਵਾ, ਬਾਹਰ ਉਹੀ ਪੈਕੇਜ ਚਾਰ ਹਜ਼ਾਰ ਪੰਤਾਲੀ ਸੌ ਦਾ ਹੋਊਗਾ ਜੀ। ਤਾਂ ਪੇਸ਼ੈਂਟ ਇੱਥੇ ਆ ਕੇ ਬਹੁਤ ਰਿਲੀਫ ਮਹਿਸੂਸ ਕਰਦਾ ਆ। ਜਿਵੇਂ ਤੁਸੀਂ ਦੇਖਦੇ ਹੋ ਬਾਹਰ ਪੇਸ਼ੈਂਟ ਇੰਨੇ ਕੋਸਟਲੀ ਟੈਸਟ ਨਹੀਂ ਕਰਵਾ ਪਾਉਂਦਾ, ਕਈ ਡਾਕਟਰ ਟੈਸਟ ਲਿਖ ਦਿੰਦੇ ਆ। ਹੁਣ ਗਰੀਬ ਕਈ ਪੇਸ਼ੈਂਟ ਹੁੰਦੇ ਆ, ਨਹੀਂ ਇੰਨੇ ਪੈਸੇ ਖਰਚ ਪਾਉਂਦੇ, ਤਾਂ ਜਦੋਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਲਾਈਫ ਕੇਅਰ ਫਾਊਂਡੇਸ਼ਨ ਬਾਰੇ, ਤਾਂ ਉਹ ਜ਼ਰੂਰ ਵਿਜ਼ਿਟ ਕਰਦੇ ਆ। ਜਿੱਦਾਂ ਸਾਡਾ ਪਿੱਛੇ ਹੀ ਓਪਨ ਹੋਇਆ ਵਾ ਤੇਰ੍ਹਾਂ ਅਪ੍ਰੈਲ ਨੂੰ, ਵਿਸਾਖੀ ਵਾਲੇ ਦਿਨ ਅਸੀਂ ਇੱਥੇ ਓਪਨਿੰਗ ਕੀਤੀ ਆ, ਤਾਂ ਇੱਥੇ ਕਾਫੀ ਵਧੀਆ ਰਿਸਪੋਂਸ ਸਾਨੂੰ ਮਿਲ ਰਿਹਾ ਵਾ। ਲੋਕ ਖੁਦ ਆ ਕੇ ਕਹਿੰਦੇ ਆ ਵੀ ਬਾਹਰ ਨਾਲੋਂ ਬਹੁਤ ਘੱਟ ਰੇਟ 'ਤੇ ਤੁਸੀਂ ਕਰ ਰਹੇ ਹੋ, ਪੈਕੇਜ ਬਹੁਤ ਸਸਤੇ ਨੇ। ਜਿਹੜੇ ਲੋਕ ਡਾਕਟਰ ਟੈਸਟ ਲਿਖ ਜਾਂਦੇ ਸੀਗੇ, ਉਹਨਾਂ ਨੂੰ ਮੇਜਰ ਬਿਮਾਰੀ ਹੁੰਦੀ ਸੀਗੀ, ਉਹ ਬਾਹਰ ਰੇਟ ਦੇ ਕਰਕੇ ਨਹੀਂ ਕਰਾ ਪਾਉਂਦੇ ਸੀ, ਤਾਂ ਉਹ ਇੱਥੇ ਆ ਕੇ ਕਰਾ ਕੇ ਆਪਣਾ ਵਧੀਆ ਇਲਾਜ ਕਰਾ ਰਹੇ ਨੇ। ਲੋਕ ਠੀਕ ਹੋ ਰਹੇ ਨੇ, ਦੁਆਵਾਂ ਵੀ ਦੇ ਰਹੇ ਨੇ, ਸੇਵਾਵਾਂ ਵੀ ਚੱਲ ਰਹੀਆਂ ਨੇ ਜੀ।
ਇੱਕ ਪਾਸੇ ਹੁੰਦਾ ਨਾ ਜਿਵੇਂ ਕਿਸੇ ਨੂੰ ਕੋਈ ਬਿਮਾਰੀ ਹੋ ਗਈ, ਕੋਈ ਪ੍ਰੋਬਲਮ ਹੋ ਗਈ, ਤਾਂ ਉਹਦੀ ਦਵਾਈ ਜਿਹੜੀ ਹੈ ਉਹਦਾ ਖਰਚਾ ਵੱਖਰਾ, ਟੈਸਟਾਂ ਦਾ ਖਰਚਾ ਜਿਹੜਾ ਉਸ ਤੋਂ ਉੱਪਰ ਇੰਨਾ ਜ਼ਿਆਦਾ ਹੋਰ ਵੱਧ ਜਾਂਦਾ, ਤਾਂ ਤਾਂ ਲੱਗਦਾ ਕਿ ਇਦਾਂ ਦੀ ਜਿਹੜੀਆਂ ਹੋਰ ਚੀਜ਼ਾਂ ਦੀ ਵੀ ਲੋੜ ਹੈ ਇਦਾਂ ਦੀ ਸੰਸਥਾਵਾਂ ਦੀ?
ਹਾਂਜੀ, ਜਿੱਦਾਂ ਹੁਣ ਅਸੀਂ ਉਪਰਾਲਾ ਕੀਤਾ ਸਾਡੀ ਫਾਊਂਡੇਸ਼ਨ ਨੇ ਕਿ ਉਹਨਾਂ ਨੇ ਇੱਕ ਚੈਰੀਟੇਬਲ ਲੈਬ, ਵਧੀਆ ਚੈਰੀਟੇਬਲ ਲੈਬ ਜਿਹਨੂੰ ਆਪਾਂ ਕਹਿ ਸਕਦੇ ਹਾਂ N A B L. N A B L ਦਾ ਮਤਲਬ ਵੀ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਇਹ, ਇਹਨੂੰ ਕੋਈ